ਦਾਨਾਂ ਸਿਰ ਦਾਨ, ਨਾਮ ਦਾਨ। ਸਾਰੀਆਂ ਮੰਗਾਂ ਤੋਂ ਬਾਅਦ ਸਿੱਖ ਜਗਤ ਨਿੱਤ ਦੀ ਅਰਦਾਸ ਵਿੱਚ ਨਾਮ ਦਾਨ ਦੀ ਯਾਚਨਾ ਕਰਦਾ ਹੈ। ਨਾਮ ਦਾਨ ਨੂੰ ਦਾਨਾਂ ਸਿਰ ਦਾਨ, ਭਾਵ ਸ਼੍ਰੋਮਣੀ ਦਾਨ ਕਿਹਾ ਗਿਆ ਹੈ ਕਿਉਂਕਿ ਨਾਨਕ ਕੈ ਘਰ ਕੇਵਲ ਨਾਮ। ਦਰਅਸਲ ਗੁਰਮਤਿ ਦਾ ਮਾਰਗ ਕੇਵਲ ਨਾਮ ਦਾ ਮਾਰਗ ਹੈ। ਨਾਮ ਬਹੁਤ ਗਹਿਰ ਗੰਭੀਰ ਵਿਸ਼ਾ ਹੈ। ਇਸ ਦੇ ਅਨੁਭਵ ਲਈ ਡੂੰਘੀ ਵਿਚਾਰ ਅਤੇ ਕਮਾਈ ਦੀ ਲੋੜ ਹੈ। ਨਾਮ ਹੀ ਰੱਬੀ ਹੁਕਮ ਹੈ ਅਤੇ ਨਾਮ ਹੀ ਰੱਬੀ ਸ਼ਬਦ ਹੈ। ਪੰਚਮ ਪਾਤਸ਼ਾਹ ਹਜ਼ੂਰ ਦੇ ਬਚਨ ਹਨ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਗਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ। ਗੁਰਸਿੱਖਾਂ ਲਈ ਰੋਜ਼ਾਨਾ ਦਾ ਨਿਤਨੇਮ, ਮੂਲ ਮੰਤਰ ਅਤੇ ਗੁਰ ਮੰਤਰ ਦਾ ਅਭਿਆਸ ਲਾਜ਼ਮੀ ਹੈ। ਨਾਮ ਸਿਮਰਨ ਦੇ ਅਭਿਆਸ ਲਈ ਅੰਮ੍ਰਿਤ ਵੇਲਾ ਸਭ ਤੋਂ ਉੱਤਮ ਸਮਾਂ ਮੰਨਿਆ ਗਿਆ ਹੈ। ਗੁਰਸਿੱਖੀ ਅਨੁਸਾਰ ਪਹਿਲਾਂ ਰਸਨਾ ਨਾਲ ਉੱਚੀ ਉੱਚੀ ਜਪਿਆ ਜਾਏ। ਜਦੋਂ ਰਸ ਆਉਣ ਲੱਗੇ ਤਾਂ ਸਹਿਜੇ ਸਹਿਜੇ ਆਵਾਜ਼ ਜੀਭ ਅਤੇ ਬੁੱਲ੍ਹਾਂ ਨੂੰ ਬੰਦ ਕਰਕੇ ਹਿਰਦੇ ਨਾਲ ਅਜਪਾ ਜਾਪ ਕਰਨ ਦਾ ਅਭਿਆਸ ਕਰਨਾ ਚਾਹੀਦਾ ਹੈ। ਜਦੋਂ ਅਵਸਥਾ ਵਿੱਚ ਹੋਰ ਟਿਕਾਉ ਆਵੇ ਤਾਂ ਲਿਵ ਜਾਪ ਕਰਨਾ ਚਾਹੀਦਾ ਹੈ। ਇਸ ਨੂੰ ਸ਼ਬਦ ਸੁਰਤ ਦੀ ਕਮਾਈ ਕਹਿੰਦੇ ਹਨ। ਇਸ ਅਵਸਥਾ ਵਿੱਚ ਸਾਧਕ ਦੀ ਬਿਰਤੀ ਅੱਠੇ ਪਹਿਰ ਨਾਮ ਚਿੰਤਨ ਵਿੱਚ ਲੀਨ ਰਹਿੰਦੀ ਹੈ। ਅਨਹਦ ਸ਼ਬਦ ਦੀ ਬ੍ਰਹਮੰਡੀ ਧੁਨ ਦਾ ਅਨੁਭਵ ਹੁੰਦਾ ਹੈ।